ਅੰਜਲੀ।
ਹਾਂਜੀ ਪੂਨਮ ਦੀਦੀ।
ਆਪਾਂ ਇੱਦਾਂ ਕਰਦੇ ਆ, ਸੀਮਾ ਨੂੰ ਵੀ ਨਾਲ ਲੈ ਜਾਂਦੇ ਆ, ਹਨਾ?
ਚੱਲਦੇ ਇੱਧਰ।
ਅੱਜ ਸੀਮਾ ਨੂੰ ਮੈਂ ਕਿਹਾ ਸੋ- ਸੋਚਿਆ ਵੀ ਛੁੱਟੀ ਹੈਗੀ ਆ। ਇਹ ਅੱਜ ਜਗਤਾਰ ਨਹੀਂ ਹੈ?
ਇਹ ਕੀ ਕਰਦਾ ਪਿਆ?
ਦੀਦੀ, ਅੰਜਲੀ ਜੀ, ਨਮਸਤੇ, ਕੀ ਹਾਲ ਤੁਹਾਡੇ?
ਨਹੀਂ, ਸਾਡੇ ਹਾਲ ਤਾਂ ਸਹੀ ਆ, ਹਾਲ ਤੂੰ ਆਪਣੇ ਹੀ ਦੱਸ।
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਮੇਰੀ ਗੱਲ ਸੁਣ, ਕਾਲਜ ਟਾਈਮ ਤੇ ਤਾਂ ਬੜੀਆਂ ਸ਼ੇਖੀਆਂ ਮਾਰਦਾ ਸੀਗਾ।
ਇਹ ਤਾਂ ਕਹਿੰਦਾ ਸੀ ਮੈਂ ਰੈਸਟੋਰੈਂਟ ਦਾ ਓਨਰ ਬਣੂੰਗਾ, ਐ ਬਣੂੰਗਾ, ਇੰਨਾ ਵੱਡਾ ਬੰਦਾ ਬਣੂੰਗਾ। ਇਹ ਤਾਂ ਸਫਾਈ ਵਾਲਾ ਬਣ ਕੇ ਰਹਿ ਗਿਆ।
ਹੋਰ ਸੁਣਾਓ?
ਕਿੱਥੇ ਗਈਆਂ ਤੇਰੀਆਂ ਸਾਰੀਆਂ ਸ਼ੇਖੀਆਂ? ਨਿਕਲ ਗਈ ਸਾਰੀ ਹੇਕੜੀ।
ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੁੰਦੇ, ਉਹ ਇਦਾਂ ਹੀ ਹੁੰਦੇ ਆ।
ਇਦਾਂ ਹੀ ਹੁੰਦੇ ਆ, ਉਹਨਾਂ ਦੇ ਹਾਲ ਅਕਸਰ ਇਦਾਂ ਹੀ ਹੁੰਦੇ। ਉਦੋਂ ਤਾਂ ਬੜਾ ਸ਼ੇਖੀਆਂ ਮਾਰਦਾ ਹੁੰਦਾ ਸੀਗਾ। ਮੈਨੂੰ ਦੇਖ, ਜਿਹੜੀ ਕੰਪਨੀ ਦੇ ਵਿੱਚ ਮੈਂ ਕੰਮ ਕਰਦੀ, ਇੰਟਰਨੈਸ਼ਨਲ ਕੰਪਨੀ ਆ, ਦੋ ਲੱਖ ਰੁਪਏ ਮੇਰੀ ਸੈਲਰੀ ਆ ਉੱਥੇ।
ਮੈਂ ਵੀ ਜਿੱਥੇ ਪੂਨਮ ਦੀਦੀ ਮੈਂ ਕੰਮ ਕਰਦੀ ਆ, ਉੱਥੇ ਮੇਰੀ ਢਾਈ ਲੱਖ ਰੁਪਈਆ ਸੈਲਰੀ ਆ।
ਇਹ ਕੀ ਕਰਦਾ ਹੁੰਦਾ ਸੀ ਉਸ ਟਾਈਮ ਤੇ?
ਇਹ ਤਾਂ ਬੜਾ ਕਹਿੰਦਾ ਹੁੰਦਾ ਸੀ ਕਿ ਮੈਂ ਐ ਬਣੂੰਗਾ, ਮੈਂ ਉਹ ਬਣੂੰਗਾ, ਇੰਨਾ ਪੜਾਕੂ ਬਣਿਆ ਫਿਰਦਾ ਸੀਗਾ। ਆਹ ਬਣ ਕੇ ਰਹਿ ਗਿਆ ਇੱਕ ਸਫਾਈ ਸੇਵਕ।
ਤੁਹਾਨੂੰ ਸੀਮਾ ਜੀ ਮਤਲਬ ਕਿੱਦਾਂ ਜਾਣਦੇ ਹੈਗੇ?
ਸੀਮਾ ਤਾਂ ਸਾਡੀ ਕਾਲਜ ਟਾਈਮ ਦੀ ਫਰੈਂਡ ਆ।
ਅੱਛਾ, ਠੀਕ ਹੈ।
ਇਸ ਕਰਕੇ ਜਾਣਦੀ ਆ। ਲੱਗਦਾ ਸੀਮਾ ਨੇ ਇਹਨੂੰ ਨਾ ਆਪਣੇ ਘਰ ਸਫਾਈ ਵਾਲਾ ਰੱਖ ਲਿਆ ਆ।
ਏਦਾਂ ਹੀ।
ਹੈਨਾ, ਪੋਚੇ ਲਾਉਣ ਵਾਸਤੇ ਰੱਖਿਆ ਇਹਨੂੰ ਤੇ
ਜਾਓ।
ਨਿਕਲ ਗਿਆ ਸ਼ੇਖੀਆਂ ਜਿਹੜੀਆਂ ਮਾਰਦਾ ਸੀ ਬੜੀਆਂ। ਚੱਲ ਆਪਾਂ ਸੀਮਾ ਨੂੰ ਲੈ- ਅੰਜਲੀ, ਵੈਸੇ ਸੀਮਾ ਆ ਜਾਂਦੀ ਨਾ ਤੇ ਕਿੰਨਾ ਅੱਛਾ ਲੱਗਣਾ ਸੀਗਾ।
ਉਹਨੂੰ ਕਿਹਾ ਵੀ ਤਾਂ ਪਤਾ ਨਹੀਂ ਕਿਉਂ ਨਹੀਂ ਆਈ।
ਉਹਨੂੰ ਕਿਹਾ ਵੀ ਸੀਗਾ। ਸੀਮਾ ਸਮਾਂ ਸਾਡੇ ਨਾਲ ਆ ਜਾਂਦੀ ਨਾ, ਬੜਾ ਵਧੀਆ ਲੱਗਣਾ ਸੀ, ਬੜਾ ਮਜ਼ਾ ਆਉਣਾ ਸੀਗਾ। ਵਾਓ, ਬਿਊਟੀਫੁਲ ਰੈਸਟੋਰੈਂਟ, ਕੀ ਬਾਤ ਹੈ ਅੰਜਲੀ, ਮਜ਼ਾ ਆ ਗਿਆ ਸੀ ਨਾ, ਬਹੁਤ ਅੱਛਾ। ਬੈਗ ਰੱਖੋ ਇੱਥੇ ਹੁਣ ਤੇ ਹੁਣ ਕੁਛ ਕਰੀਏ ਅਸੀਂ ਆਰਡਰ। ਇਹਨੂੰ ਇੱਥੇ ਰੱਖ ਦਿੰਦੇ ਹਾਂ, ਇਹ ਨਹੀਂ ਟਿਕਦਾ। ਹੁਣ ਤੂੰ ਦੱਸ ਕੀ ਆਰਡਰ ਕਰਨਾ ਆ?
ਦੇਖੋ ਦੀਦੀ, ਮੈਨੂੰ ਦੇਖੋ।
ਮੈਂ ਤੇ ਦੇਖਦੀ ਆ, ਸਨੈਕਸ ਬੜੇ ਅੱਛੇ ਆ। ਵਾਓ।
ਆਓ ਉਧਰੋਂ ਦੇਖਾ ਉਧਰੋਂ।
ਮੈਂ ਤਾਂ ਹੁਣ ਦੀਦੀ ਆਪਾਂ ਜਗਤਾਰ ਦੇਖਿਆ ਤੇ ਦੇਖੋ ਇੰਨਾ ਪੜ੍ਹ ਲਿਖ ਕੇ, ਇੰਨੀ ਮਿਹਨਤ ਕਰਕੇ ਕੰਮ ਕੀ ਕਰਦਾ ਸੀ? ਉਹ ਪੋਚਿਆਂ ਦਾ ਕੰਮ ਕਰਨ ਡਿਆ ਸੀਗਾ, ਪੋਚੇ ਲਾਉਣ ਡਿਆ ਸੀ।
ਤੇ ਦੇਖ ਅੰਜਲੀ, ਇਹ ਵੀ ਤਾਂ ਕੋਈ ਮਾਂ ਦਾ ਪੁੱਤ ਆ ਜਿਹਨੇ ਇੰਨਾ ਸੋਹਣਾ ਰੈਸਟੋਰੈਂਟ ਬਣਾਇਆ ਆ।
ਹਾਂ।
ਮੈਨਿਊ ਵੀ ਦੇਖੋ, ਇੱਕ ਇੱਕ ਚੀਜ਼ ਇੰਨੀ ਵਧੀਆ, ਖਾਣ ਦੇ ਵਿੱਚ ਵੀ ਟੇਸਟ ਬਹੁਤ ਹੋਣਾ ਆ।
ਹੂੰ। ਹਾਂ।
ਉਹ ਜਗਤਾਰ ਤੇ ਐਵੇਂ ਹੀ ਪਤਾ ਆਪਣੇ ਕਾਲਜ ਟਾਈਮ ਤੇ ਸ਼ੇਖੀਆਂ ਮਾਰਦਾ ਸੀਗਾ।
ਹਾਂ, ਉਸਲੇ ਤੇ ਬੜਾ ਕਰਦਾ ਹੁੰਦਾ ਸੀਗਾ, ਮੈਂ ਰੈਸਟੋਰੈਂਟ ਦਾ ਓਨਰ ਬਣੂੰਗਾ, ਮੈਂ ਕਰੂੰਗਾ, ਮੈਂ ਉਹ ਕਰੂੰਗਾ, ਪਰ ਕਰਨ ਜੋਗਾ ਕੁਛ ਨਹੀਂ, ਪੋਚਿਆਂ ਜੋਗਾ ਰਹਿ ਗਿਆ।
ਪੋਚਿਆਂ ਜੋਗੇ ਜਦੋਂ ਅਸੀਂ ਗਏ ਤੇ ਘਰ ਪੋਚੇ ਮਾਰਨ ਡਿਆ, ਉਹ ਵੀ ਸਾਡੀ ਫਰੈਂਡ ਸੀਮਾ ਦੇ ਘਰ।
ਹਾਂ।
ਹੈਂ ਦੱਸ ਕਿੰਨੀ ਵੈਸੇ ਬੇਇੱਜ਼ਤੀ ਦੀ ਗੱਲ ਆ, ਸੀਮਾ ਦੇ ਘਰ ਪੋਚੇ ਮਾਰਦਾ ਪਿਆ ਸੀਗਾ।
ਸਹੀ ਗੱਲ ਹੈ।
ਸੋ ਅੰਜਲੀ, ਉਹਦੀਆਂ ਛੱਡ ਗੱਲਾਂ ਹੁਣ ਤੂੰ ਫਜ਼ੂਲ, ਤੂੰ ਆ ਲੈ ਫੜ, ਆਰਡਰ ਦੇ, ਜੋ ਖਾਣਾ ਹੈਗਾ ਆਰਡਰ ਦੇ ਦੇ। ਮੈਂ ਤਾਂ ਦੇਖ ਲਿਆ ਕਿ ਸਾਰੀਆਂ ਚੀਜ਼ਾਂ ਵਧੀਆ ਲੱਗੀਆਂ ਐ, ਤੂੰ ਵੀ ਕੁਛ ਆਰਡਰ ਕਰ ਦੇ।
ਤੇ ਜਿੱਦਾਂ ਹੁਣ ਯਾਰ ਹੁਣ ਪਤਾ ਕੀ ਪ੍ਰੋਬਲਮ ਤਾਂ ਜ਼ਿਆਦਾ ਹੈ, ਢਿੱਡ 'ਚ ਵੀ ਪਾਣੀ ਆ ਤੇ ਵੀ ਹੈਗਾ ਆ, ਫਿਰ ਉਹ
ਵਾਓ, ਕੀ ਬਾਤ ਹੈ। ਚੱਲ ਅੰਜਲੀ, ਹੁਣ ਇਹਨਾਂ ਨੂੰ ਅਸੀਂ ਕਰਕੇ ਟੇਸਟ ਥੋੜਾ ਜਿਹਾ ਦੇਖੀਏ।
ਕੱਲ
ਅੰਜਲੀ, ਰੋਟੀ ਨੂੰ ਤਾਂ ਲੱਗ ਜਾਣਾ ਥੋੜਾ ਜਿਹਾ ਟਾਈਮ, ਅਸੀਂ ਇੱਦਾਂ ਕਰਦੇ ਝਟਪਟ ਨਾ ਹਲਕਾ ਫੁਲਕਾ ਸੈਂਡਵਿਚ, ਬਹੁਤ ਟੇਸਟੀ ਸੈਂਡਵਿਚ ਹੈ ਇਹਨਾਂ ਦਾ, ਟੇਸਟ ਤੇ ਕਰ ਹੀ ਯਾਰ, ਤੂੰ ਬੈਠੀ ਕਿਉਂ?
ਕਰਾ ਲਾ ਦੂਜੀ ਵਾਰੀ ਸੋ ਹੀ ਨਹੀਂ ਹੋਇਆ
ਵਾਓ, ਮੈਂ ਥੋੜਾ ਜਿਹਾ ਹੱਥ ਨਾਲ ਹੀ ਖਾ ਕੇ ਦੇਖ ਲਵਾਂ।
ਚਾਰ ਪੰਜ ਵੇਲਾ।
ਜੀ ਮੈਮ।
ਬਿੱਲ ਲਿਆਓ।
ਬਿੱਲ ਮੈਮ, ਬਿੱਲ ਹੋ ਗਿਆ ਤੁਹਾਡਾ।
ਤੁਹਾਡਾ ਬਿੱਲ ਕਿਹਨੇ ਕੀਤਾ?
ਉਹਨਾਂ ਨੇ ਕੀਤਾ, ਉਹਨਾਂ ਕਹਿੰਦੇ ਜੋ ਵੀ ਖਾਣਾ ਖਾ ਸਕਦੇ ਹੋ, ਬਾਕੀ ਤੁਸੀਂ ਪੈਕ ਕਰਾ ਲਓ।
ਖਾ ਵੀ ਸਕਦੇ ਹੋ ਤੇ ਪੈਕ ਵੀ ਕਰ ਦਿਓ, ਪਰ ਕੀਤਾ ਕਿੰਨੇ ਆ?
ਸਾਨੂੰ ਦੱਸੋ ਤਾਂ ਸਹੀ, ਸਾਡੀ
ਉਹਨਾਂ ਨੇ ਕੀਤਾ।
ਸਾਨੂੰ ਮਿਲਾਓ ਉਹਨਾਂ ਨਾਲ।
ਪੇਮੈਂਟ ਕੀਤੀ ਕਿੰਨੀ ਆ, ਅਸੀਂ ਮਿਲਣਾ ਚਾਹੁੰਦੇ ਹਾਂ।
ਮੈਮ, ਉਹ ਮਿਲ ਨਹੀਂ ਸਕਦੇ ਇੱਦਾਂ ਕਿਸੇ ਨੂੰ।
ਨਹੀਂ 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 ਨਹੀਂ, ਅਸੀਂ ਨਹੀਂ ਇੱਦਾਂ ਕਰਨਾ, ਅਸੀਂ ਮਿਲ ਕੇ ਹੀ ਜਾਣਾ ਉਹਨਾਂ ਨੂੰ, ਸਾਨੂੰ ਤੁਸੀਂ ਮਿਲਾ ਦਿਓ ਉਹਨਾਂ ਨਾਲ।
ਨਹੀਂ ਮੈਮ, ਉਹ ਨਹੀਂ ਮਿਲ ਸਕਦੇ।
ਨਹੀਂ ਨਹੀਂ ਸਰ, ਸਾਨੂੰ ਮਿਲਾਓ ਤੁਸੀਂ, ਇੱਦਾਂ ਕਿੱਦਾਂ ਹੋ ਸਕਦਾ ਕਿ ਸਾਡਾ ਬਿੱਲ ਵੀ ਉਹਨਾਂ ਨੇ ਕਰ ਦਿੱਤਾ ਆ ਔਰ ਕਹਿੰਦੇ ਤੁਸੀਂ ਪੈਕ ਕਰਕੇ ਵੀ ਦੇ ਦਿਓ, ਪਰ ਉਹ ਹੈ ਕੌਣ?
ਚਲੋ ਤੁਸੀਂ ਜਿੱਦ ਕਰਦੇ ਹੋ, ਮੈਂ ਤੁਹਾਨੂੰ ਮਿਲਾ ਦਿੰਦਾ।
ਹਾਂਜੀ ਠੀਕ ਹੈ, ਤੁਸੀਂ ਸਾਨੂੰ ਮਿਲਾ ਦਿਓ। ਅੰਜਲੀ ਚਲੋ ਬੇਟਾ,
ਲੱਗਦਾ ਕਿ ਰੋਟੀ ਵਧੀਆ ਫਾਈਨ ਟੇਸਟ ਹੁੰਦੀ ਹੋਏਗੀ।
ਚਲੋ ਚੱਲਦੇ ਆਪਾਂ। ਅੰਜਲੀ ਆ ਜਾ, ਮਿਲ ਲੈਂਦੇ ਆ ਹੁਣ ਇਹਨਾਂ ਦੇ ਸਰ ਨੂੰ, ਕਿਹੜੇ ਹੈਗੇ ਆ।
ਓਹੋ, ਜੀ ਤੁਸੀਂ ਇੱਧਰ ਹੀ ਕਿੱਦਾਂ?
ਉਹ ਜਗਤਾਰ ਤੂੰ?
ਬੈਠੋ ਬੈਠੋ, ਸਿਟ।
ਜਗਤਾਰ ਇੱਥੇ ਕਿੱਦਾਂ?
ਕੋਈ ਹੋਰ ਸੁਣਾਓ ਤੁਸੀਂ ਕਿੱਦਾਂ?
ਜਗਤਾਰ, ਪਰ ਤੂੰ ਇੱਥੇ ਕਿੱਦਾਂ?
ਐਕਚੁਅਲੀ ਮੈਂ ਇਸ ਹੋਟਲ ਦਾ ਓਨਰ ਹਾਂ ਤੇ ਮੈਨੂੰ ਫੋਨ ਆਇਆ ਸੀ ਮੇਰੇ ਵੇਟਰ ਦਾ, ਕਹਿੰਦਾ ਮਿਲਣਾ ਚਾਹੁੰਦੇ ਆ। ਮੈਂ ਕਿਹਾ ਚਲੋ ਰਹਿਣ ਦਿਓ, ਮੈਨੂੰ ਨਹੀਂ ਪਤਾ ਕੌਣ ਸੀਗਾ। ਫਿਰ ਬਾਅਦ 'ਚ ਮੈਨੂੰ ਪਤਾ ਲੱਗਾ ਕਿ ਤੁਸੀਂ।
ਜਗਤਾਰ, ਹਾਏ, ਸੌਰੀ।
ਕੋਈ ਗੱਲ ਨਹੀਂ, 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 ਕੋਈ ਗੱਲ ਨਹੀਂ ਜੀ,
ਸੌਰੀ, ਸੌਰੀ, ਸੌਰੀ। ਅਸੀਂ
ਸੌਰੀ,
ਕੋਈ ਨਹੀਂ, ਕੋਈ ਨਹੀਂ।
ਅੰਜਲੀ, ਅਸੀਂ ਕਿੰਨਾ ਗਲਤ ਬੋਲ ਗਏ ਇਹਨੂੰ।
ਆਪਾਂ ਗਲਤ ਸਮਝ ਬੈਠੇ ਨਾ ਉਦੋਂ ਇਹ ਜਗਤਾਰ ਪੋਚੇ ਮਾਰ ਰਿਹਾ ਸੀ ਤੇ ਆਪਾਂ ਵਿਚਾਰੇ ਨੂੰ ਕੀ ਕਿਵੇਂ ਕਰ ਲਿਆ ਆਪਾਂ।
ਉਹ ਅੰਜਲੀ ਦੀ ਐਕਚੁਅਲੀ ਗੱਲ ਏਦਾਂ ਹੋਈ ਸੀਗੀ, ਮੈਂ ਆਇਆ ਸੀਗਾ ਸੀਮਾ ਦੀਦੀ ਘਰ ਤੇ ਉੱਥੇ ਉਹਨਾਂ ਦਾ ਨੌਕਰ ਨਾ ਥੋੜ੍ਹਾ ਬਿਮਾਰ ਸੀਗਾ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਤੇਰੇ ਤੋਂ ਨਹੀਂ ਹੋ ਰਿਹਾ ਕੰਮ, ਤੂੰ ਮੈਨੂੰ ਦੇ ਦੇ ਬਾਬਾ, ਤੂੰ ਜਾ ਕੇ ਰੈਸਟ ਕਰ ਲੈ, ਦਵਾਈ ਲੈ ਆ। ਉਹ ਇੰਨੇ ਚਿਰ ਦਵਾਈ ਲੈਣ ਚੱਲ ਗਿਆ ਤੇ ਮੈਂ ਸਫਾਈ ਕਰਨ ਲੱਗ ਪਿਆ ਸੀ। ਉਦੋਂ ਆ ਗਿਆ, ਤੁਸੀਂ ਮੈਨੂੰ ਆ ਕੇ ਫਿਰ ਗਲਤ ਸਮਝ ਲਿਆ। ਮੈਂ ਕਿਹਾ ਚਲੋ ਕੀ ਬੋਲਣਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਉਹ ਅਸੀਂ ਕਿੰਨਾ ਗਲਤ ਸੋਚ ਲਿਆ ਇਹਦੇ ਬਾਰੇ, ਕਿੰਨਾ ਗਲਤ ਸੋਚ ਲਿਆ। Sorry, sorry.
ਤੁਸੀਂ ਖਾਣਾ ਖਾ ਲਿਆ ਨਾ?
ਅਸੀਂ ਤਾਂ ਬਹੁਤ ਕੁਝ ਖਾ ਲਿਆ ਹੈ, ਇੰਨਾ ਟੇਸਟੀ, ਇੰਨਾ ਮਜ਼ਾ ਆਇਆ ਖਾ ਕੇ।
ਤੁਸੀਂ ਖਾ ਲਿਆ ਸੀਗਾ ਪੇਟ ਭਰ ਕੇ?
Jagtar, you are such a so nice person, very nice person.
ਚਲੋ ਕੋਈ thank you, thank you, thank you. ਕੋਈ ਅਸੀਂ ਦੇਖੋ, ਅਸੀਂ ਆਪਣੇ ਕਾਲਜ।
ਬਹੁਤ ਅੱਛਾ ਲੱਗਿਆ। ਸੌਰੀ ਯਾਰ, ਸੌਰੀ।
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜੋ ਦਿਸਦਾ ਉਹ ਹੁੰਦਾ ਨਹੀਂ। ਅਸੀਂ ਵੀ ਏਦਾਂ ਹੀ ਥੋੜੇ ਚਿਰ ਲਈ ਤੈਨੂੰ ਗਲਤ ਸਮਝ ਲਿਆ, ਪਰ ਸਾਨੂੰ ਪਤਾ ਨਹੀਂ ਸੀਗਾ ਕਿ ਤੂੰ ਐਡੇ ਵੱਡੇ ਰੈਸਟੋਰੈਂਟ ਦਾ ਓਨਰ
ਠੀਕ
ਮਾਲਕਾ।
ਆ। ਤੇ ਚਲੋ ਗਲਤ ਫਹਿਮੀ ਸੀ ਸਾਨੂੰ, ਸੌਰੀ ਸਾਡੇ ਵੱਲੋਂ।
ਕੋਈ ਠੀਕ ਹੈ ਜੀ, ਓਕੇ।
ਓਕੇ, ਸੌਰੀ।
ਹਾਂ ਗਾਈਜ਼, ਅਸੀਂ ਇਸ ਸਟੋਰੀ ਵਿੱਚ ਇਹੀ ਦੱਸਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕਈ ਵਾਰੀ ਬੰਦਾ ਗਲਤ ਫਹਿਮੀ ਵਿੱਚ ਦੂਸਰੇ ਇਨਸਾਨ ਨੂੰ ਗਲਤ ਸਮਝ ਲੈਂਦਾ ਆ, ਅੰਡਰ ਐਸਟੀਮੇਟ ਕਰ ਜਾਂਦਾ ਹੈ, ਕਿ ਜੋ ਇਹਦੇ ਵਿੱਚ ਇਹੀ ਹੈ ਮੇਨ ਕਿ ਜੋ ਸਾਨੂੰ ਦਿਸਦਾ ਹੁੰਦਾ ਉਹ ਹੁੰਦਾ ਨਹੀਂ, ਜੋ ਹੁੰਦਾ ਆ ਉਹ ਦਿਸਦਾ ਨਹੀਂ। ਜਿੱਦਾਂ ਜਿਸ ਤਰ੍ਹਾਂ ਅਸੀਂ ਜਗਤਾਰ ਨੇ ਤਾਂ ਉਹ ਪੂਅਰ ਪਰਸਨ ਦੀ ਹੈਲਪ ਕੀਤੀ ਸੀਗੀ, ਉਹ ਵਿਚਾਰਾ ਪੋਚੇ ਵਗੈਰਾ ਲਗਾਉਣ ਡਿਆ ਸੀ, ਅਸੀਂ ਉਹਨੂੰ ਗਲਤ ਸਮਝ ਲਿਆ, ਸਫਾਈ ਵਾਲਾ ਸਮਝ ਲਿਆ, ਗਲਤ ਗਲਤ ਬੋਲੇ ਨਾ। ਬਸ ਇਹੀ ਇਸ ਸਟੋਰੀ ਦਾ ਮੋਰਲ ਹੈ ਕਿ ਕਿਸੇ ਨੂੰ ਵੀ ਅੰਡਰ ਐਸਟੀਮੇਟ ਨਾ ਕਰੋ, ਸਾਰਿਆਂ ਦੀ ਰਿਸਪੈਕਟ ਕਰੋ। ਕੋਈ ਵੀ ਪਰਸਨ ਜਿਹੜਾ ਹੈ, ਕੋਈ ਵੀ ਕਿਸੇ ਦਾ ਕੰਮ ਵੱਡਾ ਛੋਟਾ ਹੁੰਦਾ, and respect all the persons and all the viewers. Thank you so much.
ਅਗਰ ਗਾਇਸ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ।
Thank.